ਸਾਡਾ ਬਹੁਤ ਬਹੁਤ ਆਪਣੀ ਦਿਲ ਦੀ ਘਰਾਈਆਂ ਤੋਂ ਆਪਣੇ ਵੱਲੋਂ ਤੇ ਆਪਣੇ ਮਹੱਲਾ ਨਿਵਾਸੀਆਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਕਿਉਂਕਿ ਅਸੀਂ ਪੂਰੇ ਮਹੱਲੇ ਦੀਆਂ ਜਿਹੜੀਆਂ ਮੁਸ਼ਕਲਾਂ ਸੀ ਕੱਲ ਅਸੀਂ ਐਡੀਸੀ ਸਾਹਿਬ ਕੋਲ ਲੈ ਕੇ ਗਏ ਸੀ ਤੇ ਉਹਨਾਂ ਨੂੰ ਇੱਕ ਐਪਲੀਕੇਸ਼ਨ ਵੀ ਦਿੱਤੀ ਸੀ ਤੇ ਅੱਜ ਸਾਰ ਉਹ ਸਵੇਰੇ 6 ਵਜੇ ਆਪਣੇ ਆਪਣੀ ਪੂਰੀ ਟੀਮ ਦੇ ਨਾਲ ਸਫਾਈ ਕਰਮਚਾਰੀਆਂ ਦੇ ਨਾਲ ਸਾਡੇ ਕੋਲ ਪਹੁੰਚੇ ਆ ਔਰ ਉਹਨਾਂ ਨੂੰ ਅਸੀਂ ਜਿਹੜੀਆਂ ਮਹੱਲਾ ਨਿਵਾਸੀਆਂ ਨੂੰ ਮੁਸ਼ਕਲਾਂ ਆ ਰਹੀਆਂ ਸੀ ਉਹਨਾਂ ਨੂੰ ਸਾਰੀਆਂ ਹੀ ਦੱਸੀਆਂ ਗਈਆਂ ਵਾ ਕਿਉਂਕਿ ਸਰ ਕਾਫੀ ਦਿਨਾਂ ਤੋਂ ਨਾਲੇ ਦੀ ਜੜੀ ਸੀ ਬਹੁਤ ਮਤਲਬ ਕਿ ਮੁਸ਼ਕਲ ਆ ਰਹੀ ਸੀ ਸੀਵਰੇਜ ਸਰ ਕਾਫੀ ਦਿਨਾਂ ਤੋਂ ਬੰਦ ਸੀ ਔਰ ਕਈ ਜਗ੍ਹਾ ਤੇ ਸਰ ਜਿਹੜੇ ਮਤਲਬ ਕਿ ਨਾਲੇ ਸੀ ਉਹਨਾਂ ਦੇ ਉੱਤੇ ਜੰਗਲੇ ਨਹੀਂ ਸੀ ਔਰ ਔਰ ਟ੍ਰਾਫਿਕ ਵਗੈਰਾ ਉਥੋਂ ਲੰਘ ਲੰਗਦੀ ਆ ਤੇ ਸਰ ਬੜੀ ਮੁਸ਼ਕਿਲਾਂ ਆਂਦੀ ਸੀ ਰਾਹ ਹੀ ਰਣਾ ਤੇ ਨਾਲ ਚਲੋ ਛੋਟੀਆਂ ਮੋਟੀਆਂ ਉਹਨਾਂ ਨੂੰ ਸਾਰੀਆਂ ਜਿਹੜੀਆਂ ਗਲੀਆਂ ਦੀਆਂ ਮੁਸ਼ਕਿਲਾਂ ਆ ਰਹੀਆਂ ਸੀ ਸੀਵਰੇਜ ਦੀਆਂ ਮੁਸ਼ਕਿਲਾਂ ਸੀ ਨਾਲੇ ਦੀਆਂ ਸਾਰੀਆਂ ਏ ਟੂ ਜ਼ेड ਜਿਹੜੀਆਂ ਕੂੜੇ ਦੀਆਂ ਮੁਸ਼ਕਿਲਾਂ ਸੀ ਉਹ ਸਾਰੀਆਂ ਉਹਨਾਂ ਨੂੰ ਦੱਸਿਆ ਔਰ ਉਹਨਾਂ ਵੱਲੋਂ ਵਿਸ਼ਵਾਸਨ ਵੀ ਦਵਾਇਆ ਗਿਆ ਵਾ ਕਿ ਜਲਦ ਤੁਹਾਡੀਆਂ 2-4 ਦਿਨਾਂ ਚ ਜਿਹੜੀਆਂ ਇਹ ਜਿਹੜੀਆਂ ਮੁਸ਼ਕਿਲਾਂ ਆ ਰਹੀਆਂ ਵਾ ਉਹਦਾ ਜਲਦ ਤੋਂ ਜਲਦ ਹੀ ਹੱਲ ਕੀਤਾ ਜਾਵੇਗਾ ਹਾਂਜੀ ਸਰ ਅਜਾ ਆਪ ਨਿਕਲੇ ਹੋ ਕਿ ਪ੍ਰੋਬਲਮ ਆ ਰਹੀਏ ਲੋਕਾਂ ਨੂੰ ਦੇਖੋ ਜੀ ਪ੍ਰੋਬਲਮ ਨਹੀਂ ਮੈਂ ਕਹਾਂਗਾ ਮੈਂ ਕ ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਪਹਿਲਾਂ ਹਮੇਸ਼ਾ ਸਾਡੇ ਲਈ ਹੈ ਕਿ ਲੋਕਾਂ ਨੇ ਜਿਹੜੀਆਂ ਇਨਕ੍ਰੋਚਮੈਂਟਾਂ ਕੀਤੀਆਂ ਉਹ ਰਿਮੂਵ ਕੀਤੀਆਂ ਜਾਂਦੀਆਂ ਹੁਣ ਦੂਸਰਾ ਮੇਰਾ ਮੰਨਣਾ ਹੈ ਕਿ ਜਿਹੜੇ ਸਾਡੇ ਸਫਾਈ ਕਰਮਚਾਰੀ ਹੈ ਕੰਮ ਤਾਂ ਕਰ ਹੀ ਦੇ ਨੇ ਇਹਨਾਂ ਦੀ ਐਫੀਸ਼ੀਐਂਸੀ ਕੰਮ ਕਰਨ ਦੀ ਹੋਰ ਵਧਾਈ ਜਾਵੇ ਹੁਣ ਸਭ ਤੋਂ ਇੰਪੋਰਟੈਂਟ ਹੁੰਦਾ ਹੈ ਕਿ ਜਦੋਂ ਅਫਸਰ ਆ ਫੀਲ ਚੁਟਦੇ ਤੇ ਫਿਰ ਇਹਨਾਂ ਨੂੰ ਵੀ ਪ੍ਰੇਰਿਤਤਾ ਮਿਲਦੀ ਹੈ ਕਿ ਅਸੀਂ ਵੀ ਕਿਤੇ ਜਿਹੜੀ ਕਮੀ ਹੈ ਦੂਰ ਕਰੀਏ ਜਿਸਾ ਹੁਣ ਤੁਸੀਂ ਵੇਖਿਆ ਕਿ ਲੋਕਾਂ ਵੱਲੋਂ ਮੈਂ ਬਾਰ-ਬਾਰ ਪੁੱਛ ਰਿਹਾ ਲੋਕਾਂ ਨੂੰ ਕਿ ਇੱਕ ਲੋਕਾਂ ਵੱਲੋਂ ਇਹ ਚੀਜ਼ ਸ਼ਿਕਾਇਤ ਹੈ ਮੇਰੇ ਬਲੋਂ ਉਹਨਾਂ ਨੂੰ ਸੁਝਾਇਆ ਕਿ ਤੁਸੀਂ ਜਿਹੜਾ ਪਲਾਸਟਿਕ ਲਿਫਾਫੇ 'ਚ ਬੰਦ ਕਰਕੇ ਕੂੜਾ ਦਿੰਦੇ ਉਹ ਨਾ ਦਿਓ ਸਾਡੇ ਜਿਹੜੇ ਗਿੱਲਾ ਤੇ ਸੁੱਕਾ ਕੂੜਾ ਵਾਲੇ ਈ ਰਿਕਸ਼ਾ ਤੁਰਦੇ ਨੇ ਉਹ ਵੱਖਰੇ ਵੱਖਰੇ ਡੱਬੇ ਵਾਲੇ ਨੇ ਤੁਸੀਂ ਇਸ ਕਰਕੇ ਆਪਣੇ ਵੱਖਰੇ ਡਸਟਬਿਨ ਲਾਓ ਕੋਈ ਫਰਕ ਨਹੀਂ ਪੰਦਾ ਘਰਾਂ 'ਚ ਗਿੱਲਾ ਤੇ ਸੁੱਕਾ ਕੂੜਾ ਵੱਖਰਾ ਕਰਕੇ ਦਿਓ ਤਾਂ ਕਿ ਸਾਨੂੰ ਵੀ ਇਹਨੂੰ ਡਿਸਪੋਜ਼ ਆਫ ਕਰਨ ਵਿੱਚ ਜਿਹੜੀ ਹੈ ਦਿੱਕਤ ਨਾ ਆਏ ਤੇ ਦੂਸਰਾ ਮੇਰੇ ਸਫਾਈ ਕਰਮਚਾਰੀਆਂ ਨੂੰ ਤੁਹਾਡੇ ਮਾਧਿਅਮ ਰਾਹੀਂ ਦੇਖਿਆ ਤੁਸੀਂ ਲੱਗੇ ਦੇ ਸੀ ਕਿ ਫੇਰ ਵੀ ਹਦਾਇਤ ਹੈ ਕਿ ਜਿਹੜੀ ਅਸੀਂ ਆਪਣੀ ਡਿਊਟੀ ਹੈ ਉਹ ਪੂਰੀ ਤਨ ਦਿਲੋਂ ਵਧੀਆ ਤਰੀਕੇ ਨਾਲ ਨਿਭਾਣੀਆਂ ਹੈ ਤਾ ਜੋ ਲੋਕੀ ਵੀ ਖੁਸ਼ ਹੋਣ ਤੇ ਖੁਸ਼ ਹੋ ਕੇ ਲੋਕੀ ਇਹ ਵੀ ਕਹਿਣ ਕਿ ਜਿਹੜੇ ਸਾਡਾ ਕਮੇਟੀ ਘਰ ਵਧੀਆ ਕੰਮ ਕਰ ਰਿਹਾ ਹੁਣ ਤੁਸੀਂ ਵੇਖਿਆ ਕਿ ਜਿਹੜੇ ਜਿੱਥੇ ਆਪਣੇ ਡੰਪ ਲੱਗੇ ਦਾ ਜਿੱਥੇ ਲੋਕਾਂ ਨੂੰ ਮੁਸ਼ਕਲਾਂ ਸਾਰੀਆਂ ਸੁਣੀ ਗਈਆਂ ਕਿਸੇ ਉਹਨਾਂ ਨੇ ਕਿਹਾ ਕਿ ਜੰਗਲੇ ਦੀ ਲੋੜ ਹੈ ਕਿਤੇ ਕਿਹਾ ਕਿਸੇ ਉਪਰੀ ਦੀ ਸਫਾਈ ਦੀ ਲੋੜ ਹੈ ਉਹ ਅੱਜ ਅਸੀਂ ਨਾਲ-ਨਾਲ ਨੋਟ ਕਰ ਰਹੇ ਹਾਂ ਉਹ ਨਾਲ ਦੀ ਨਾਲ ਅਸੀਂ ਕਰਾਵਾਂਗੇ ਡੰਪ ਤੇ ਜਗਾ ਜਗਾ ਲੱਗੇ ਲੇਕਿਨ ਦੇਖਿਆ ਗਿਆ ਕਿ ਸ਼ਹਿਰ ਚ ਕਾਫੀ ਜਗ੍ਹਾ ਤੇ ਕੂੜਾ ਲੱਗਿਆ ਬਾਕੀ ਆਪਕੇ ਸ਼ਹਿਰ ਚ ਸਕੂਲਾਂ ਦੇ ਸਾਹਮਣੇ ਤੱਕ ਕੂੜੇ ਲੱਗੇ ਆ ਮੰਦਿਰਾਂ ਦੇ ਸਾਹਮਣੇ ਤੱਕ ਗੁਰਦੁਆਰਾ ਸਾਹਿਬ ਦੇ ਸਾਹਮਣੇ ਤੱਕ ਦੇਖੋ ਜੀ ਮੈਂ ਇਹ ਨਹੀਂ ਕਿਹਾ ਦੇਖੋ ਜੀ ਗੱਲ ਤੇ ਜਿਹੜੀ ਹੈ ਪਹਿਲਾਂ ਦੋ ਚੀਜ਼ਾਂ ਹੁੰਦੀਆਂ ਪਹਿਲਾਂ ਘਰਾਂ ਚੋਂ ਕੂੜਾ ਇਕੱਠਾ ਕਰਨਾ ਦੂਸਰਾ ਉਹਨੂੰ ਡਿਸਪੋਜ਼ ਆਫ ਕਰਨਾ ਜਿਸ ਤੱਕ ਤੁਸੀਂ ਸਾਰੇ ਜਾਣਦੇ ਹੋ ਕਿ ਗੁਦਾਸਪੁਰ ਸ਼ਹਿਰ ਦੇ ਵਿੱਚ ਦਿੱਕਤ ਸੀਗੀ ਜਗ੍ਹਾ ਦੀ ਹੁਣ ਸਾਡਾ ਜਿਹੜਾ ਕਲਾਨੌਰ ਵਾਲਾ ਸੀਗਾ ਕਿ ਡੰਪ ਸਾਈਟ ਉਹ ਕਲੀਨ ਹੋਣਾ ਸ਼ੁਰੂ ਹੋ ਗਿਆ ਉਹਦਾ ਟੈਂਡਰ ਟੂ ੰਡਰ ਲਾ ਕੇ ਅਲੋਟ ਵੀ ਹੋ ਗਿਆ ਤੇ ਕੰਮ ਉੱਥੇ ਸ਼ੁਰੂ ਹੋ ਗਿਆ 15 ਮਈ ਦਿਨ ਚ ਸਫਾਈ ਹੋ ਜਾਏਗੀ ਦੂਸਰੀ ਗੱਲ ਹੈ ਕਿਉਂਕਿ ਆਪਣੀ ਮਾਲਕੀ ਦੀ ਕੋਈ ਨਾ ਕੋਈ ਜਗ੍ਹਾ ਨਹੀਂ ਹੈਗੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਕਿਤੇ ਪੰਚਾਇਤ ਜਾਂ ਕੋਈ ਉਹ ਜੀ ਜਰੀ ਬੰਜਰ ਜ਼ਮੀਨ ਉਨੂੰ ਲੈ ਕੇ ਤੇ ਉਥੇ ਅਸੀਂ ਜਿਹੜਾ ਐਮਰ ਫੈਸਿਲਿਟੀ ਲਾਈਏ ਤਾਂ ਕਿ ਜਿਹੜਾ ਹੈ ਗਿੱਲਾ ਕੂੜਾ ਨੂੰ ਖਾਦ ਬਣਾਇਆ ਜਾ ਸਕੇ ਤੇ ਸੁੱਕੇ ਕੂੜੇ ਨੂੰ ਡਿਸਪੋਜ਼ ਆਫ ਕਰਕੇ ਵੇਚਿਆ ਜਾ ਸਕੇ ਇਸ ਸਬੰਧੀ ਮੀਟਿੰਗਾਂ ਰੈਗੂਲਰਲੀ ਜਾ ਰਹੀ ਹੈ ਜਲਦ ਤੋਂ ਜਲਦ ਹੱਲ ਕਰਕੇ ਇਹ ਜਿਹੜਾ ਕਲੀਅਰ ਕਰਾਵਾਂਗੇ ਰਹੀ ਗੱਲ ਮੰਦਰ ਗੁਰਦੁਆਰਾ ਉਹ ਜਿਹੜੀ ਡੰਪ ਸਾਈਟ ਦੀ ਗੱਲ ਹੈ ਉਹ ਵੀ ਅਸੀਂ ਕੰਟੀਨਿਊ ਲੱਗੇ ਹੋਏ ਆ ਤਾਂ ਜੋ ਜਿਹਦੇ ਵਿੱਚ ਪਲਾਸਟਿਕ ਦੇ ਹੋਰ ਚੀਜ਼ਾਂ ਵੇਚੀਆਂ ਜਾਣ ਸਕਣ ਤੇ ਜਿਹੜਾ ਸੁੱਕਾ ਕੂੜਾ ਹੈ ਉਹਨੂੰ ਡਰਾਈ ਕਰਕੇ ਤੇ ਉਹਨੂੰ ਕਿਤੇ ਲੈਂਡਫਿਲ ਜਗਾ ਤੇ ਜਿਹੜਾ ਆ ਉਹਨੂੰ ਡਿਸਪੋਜ਼ ਆਫ ਕੀਤਾ ਜਾ ਚਾਹੇ ਸੀਵਰੇਜ ਦੀ ਬਹੁਤ ਇਲਾਕੇ ਚ ਪ੍ਰੋਬਲਮ ਆ ਰਹੀ ਹੈ ਸੀਵਰੇਜ ਅਕਸਰ ਜਾਣ ਰਹਿੰਦੇ ਆ ਮੰਡੀ ਏਰੀਆ ਚ ਚਾवला ਕਲੋਨੀ ਹੋ ਗਈ ਆ ਬਾਜਵਾ ਕਲੋਨੀ ਔਰ ਇਦ ਇੱਕ ਦੋ ਏਰੀਆ ਚ ਉਹਨਾਂ ਲਈ ਕੀ ਕੀਤਾ ਜਾ ਰਿਹਾ ਦੇਖੋ ਜੀ ਪਹਿਲਾਂ ਮੈਨੂੰ ਜਿਹੜੀ ਸ਼ਿਕਾਇਤ ਆਈ ਸੀ ਕਿ ਲੋਕਾਂ ਵੱਲੋਂ ਆਈ ਸੀ ਕਿ ਜਿੱਦਾਂ ਤੁਸੀਂ ਫਿਸ਼ ਮਾਰਕੀਟ ਦਾ ਸਾਡਾ ਆਪਣਾ ਜੇ ਆਪਣਾ ਹਨੂਮਾਨ ਚੌਂਕ ਕਰ ਲੋ ਜਦਾ ਗੀਤਾ ਭਵਨ ਕਹਿ ਲੋ ਉੱਥੇ ਆਈ ਸੀਗੀ ਉਹ ਸਾਡੀ ਟੀਮ ਜਿਹੜੀ ਹੈ ਪਿਛਲੇ 20 ਦਿਨਾਂ ਤੋਂ ਲੱਗੀ ਐ ਤੇ ਸਫਾਈ ਕਰ ਰਹੀ ਐ ਹੁਣ ਫਿਰ ਜਿੱਦਾਂ ਇਹਨਾਂ ਨੇ ਦੱਸਿਆ ਕਿਉਂਕਿ ਸੀਵਰੇਜ ਜਿਹੜਾ ਐ ਇਹ ਕਾਫੀ ਪੁਰਾਣਾ ਸੀਵਰੇਜ ਪਿਆ ਹੋਇਆ ਜਾਂ ਨਾਲੇ ਨਿਵੇਂ ਐ ਤੇ ਸੜਕਾਂ ਉੱਚੀਆਂ ਹੋ ਗਈਆਂ ਸਾਡੀ ਕੋਸ਼ਿਸ਼ ਐ ਕਿ ਉਹਨੂੰ ਕਲੀਅਰ ਕਰਕੇ ਜਿਹੜਾ ਸੀਵਰੇਜ ਐ ਕਲੀਅਰ ਕਰਾ ਟਾ ਜਾਵੇ ਦੂਸਰੀ ਗੱਲ ਐ ਐਸਟੀਪੀ ਦੀ ਹੁਣ ਐਸਟੀਪੀ ਦੀ ਵੀ ਸਾਨੂੰ ਪਰ ਮਜ਼ਦੂਰੀ ਸਾਰੀ ਬਿਲ ਗਈ ਹੈ ਉਹ ਵੀ ਅਸੀਂ ਜਿਹੜੀ ਜਗ੍ਹਾ ਤੇ ਜਿਹੜਾ ਐਸਟੀਪੀ ਲਾਣ ਜਾ ਰਹੇ ਹਾਂ ਜੇ ਐਸਟੀਪੀ ਸਾਡਾ ਲੱਗ ਜਾਂਦਾ ਤੇ ਕਿਸੇ ਤਰ੍ਹਾਂ ਦਾ ਵੀ ਜਿਹੜਾ ਓਵਰਫਲੋ ਪਾਣੀ ਆ ਗੰਦਾ ਉਹ ਬਿਲਕੁਲ ਹੀ ਖਤਮ ਹੋ ਜਾਏ ਨਾਲਿਆ ਦੀ ਪ੍ਰੋਬਲਮ ਆ ਰਹੀ ਹੈ ਪਰ ਸਾਡੇ ਦਿਨਾਂ ਦੀ ਪ੍ਰਸ਼ਾਨੀ ਦੌਂਦੀ ਹੈ ਨਿਕਾਸੂ ਬਣ ਰਿਹਾ ਇਸ ਕਰਕੇ ਨਾਲਿਆ ਦੀ ਨਿਕਾਸੀ ਨਹੀਂ ਹੋ ਰਹੀ ਦੇਖੋ ਜੀ ਨਾਲੇ ਨਿਕਾਸੀ ਦੀ ਗੱਲ ਜਿਹੜੀ ਇਹ ਹੈ 메ਜਰ ਹੈ ਕਿ ਨਿਆਲੇ ਜਿੱਥੇ ਰੁਕ ਜਾਂਦਾ ਉੱਥੋਂ ਅੱਗੇ ਤੁਰੇ ਤਾਂ ਫੇਰ ਹੀ ਪਿੱਛੇ ਕਲੀਅਰ ਕਰਨ ਦਾ ਫਾਇਦਾ ਹੈ ਅਸੀਂ ਪਿੱਛੋਂ ਕਾਫੀ ਨਾਲੇ ਜਿਹੜੇ ਆ ਸਾਫ ਕਰਾ ਦਿੱਤੇ ਹੈ ਹੁਣ ਜਿੱਥੇ ਇਹਨਾਂ ਨੇ ਦੱਸਿਆ ਕਿ ਇੱਕ ਦੋ ਜਗ੍ਹਾ ਤੂਲੀਆਂ ਦੇ ਉੱਪਰ ਜਿਹੜਾ ਹੈ ਉਹ ਲਿਫਾਫਿਆਂ ਨੇ ਕਰਕੇ ਜਾਮ ਲਾਇਆ ਹੋਇਆ ਉਹ ਅੱਜ ਹੀ ਮੈਂ ਹਦਾਇਤ ਕਰ ਦਿੱਤੀ ਹੈ ਸ਼ਾਮ ਤੱਕ ਕਲੀਅਰ ਕਰਕੇ ਕਰ ਦਿੱਤਾ ਜਾਵੇ ਫੇਰ ਵੀ ਮੇਰੀ ਲੋਕਾਂ ਨੂੰ ਅਪੀਲ ਹੈ ਕਿਉਂਕਿ ਕਈ ਵਾਰੀ ਸ਼ਹਿਰ ਦੇ ਵਿੱਚ ਕਿਤੇ ਕਿਤੇ ਪੁਆਇੰਟ ਹੁੰਦੇ ਆ ਜਿੱਥੇ ਬਿਲਕੁਲ ਬਲੌਕੇਟ ਹੁੰਦੀ ਹੈ ਪਾਣੀ ਅੱਗੇ ਨਹੀਂ ਪੁੱਜਦਾ ਉਸੇ ਸਾਡੇ ਧਿਆ ਉਹ ਤੁਹਾਡੇ ਲਈ ਮੈਂ ਇਹੀ ਗੱਲ ਰਹੀਗੀ ਕਿ ਮੈਂ ਉਹਨੂੰ 1-2 ਦਿਨਾਂ ਚ ਕਲੀਅਰ ਕਰਾ ਕੇ ਉਹਦਾ ਜਿਹੜਾ ਫਲੋ ਹੈ ਉਹ ਸਮੂਥ ਕਰ ਦਿਆਂਗੇ 메인 ਨਿਕਾਸੀ ਨਾਲਾ ਜਿਹੜਾ ਡਰੇਨ ਬੰਦੀ ਹੈ ਕਦੋਂ ਤੱਕ ਕੰਪਲੀਟ ਹੋ ਜੂਗੀ ਇਹ ਜਿਹੜੀ ਹੈ ਨਾਲੇ ਵਾਲੀ ਗੱਲ ਹੈ ਜਿਹੜਾ ਕਲੀਅਰ ਕਰਨ ਦੀ ਇਹ ਅਸੀਂ 2-3 ਦਿਨਾਂ ਚ ਕਰ ਦਿਆਂਗੇ 메인 ਨਿਕਾਸੀ ਨਾਲਾ ਜਿਹੜਾ ਡਰੇਨ ਬੰਦੀ ਪਈ ਹੈ ਕਦੋਂ ਤੱਕ ਕੰਪਲੀਟ ਹੋ ਜੂਗੀ ਦੇਖੋ ਜੀ ਇਹਨੂੰ ਇਹ ਲੱਗੇਗਾ ਟਾਈਮ ਇਹ ਜੋ ਉਹਨਾਂ ਦੇ ਮੀਟਿੰਗ ਕੀਤੀ ਸੀਗੀ ਇਟ ਵਿਲ ਟੇਕ ਅ ਫਿਊ ਮੰਥਸ